ਉਧਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮਿਸ਼ਨ ਆਪ 13-0 ਤਹਿਤ ਪਟਿਆਲਾ ਵਿਖੇ ਲੋਕ ਮਿਲਣੀ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਹੈ। ਇਸ ਮੌਕੇ ਉਹਨਾਂ ਕਿਹਾ ਕਿ ਇਹ ਲੜਾਈ ਤਾਨਾਸ਼ਾਹੀ ਖਿਲਾਫ ਲੜਾਈ ਹੈ। ਮੈਂ ਇੱਥੇ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ ਤੇ ਉਹ ਇਕੱਠੇ ਹੋ ਕੇ ਤਾਨਾਸ਼ਾਹੀ ਸਰਕਾਰ ਦੇ ਵੱਲੋਂ ਗਰੀਬਾਂ, ਅਨੁਸੂਚਿਤ ਭਾਈਚਾਰਾ ਤੇ ਆਮ ਲੋਕਾਂ ਨੂੰ ਕੀਤੇ ਜਾ ਰਹੇ ਜ਼ੁਲਮਾਂ ਖਿਲਾਫ ਵੋਟਾਂ ਰਾਹੀਂ ਲੜਾਈ ਲੜੀ ਜਾ ਸਕੇ। ਉੱਥੇ ਉਹਨਾਂ ਨੇ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਪੰਜਾਬ 'ਚ ਪਿਛਲੇ 26 ਦਿਨਾਂ 'ਚ 106 ਰੈਲੀਆਂ ਕੀਤੀਆਂ ਗਈਆਂ ਨੇ, ਪਹਿਲਾਂ ਕਦੇ ਵੀ ਕਿਸੇ ਸਰਕਾਰ ਵੱਲੋਂ ਨਹੀਂ ਕੀਤੀਆਂ ਗਈਆਂ।
ਕੀ ਹਾਲ ਹੈ ਪਟਿਆਲੇ ਵਾਲਿਓ? 1 ਜੂਨ ਨੂੰ ਝਾੜੂ ਵਾਲਾ ਬਟਨ ਦੱਬਣ ਲਈ ਤਿਆਰ ਹੋ? ਆ ਤੁਹਾਡਾ ਜੋਸ਼, ਤੁਹਾਡਾ ਜਨੂਨ ਦੇਖ ਕੇ ਸਾਰੀ ਥਕਾਵਟ ਲਹਿ ਗਈ। ਅੱਜ ਆਖਰੀ ਦਿਨ ਹੈ, ਬਲਕਿ ਆਖਰੀ ਘੰਟਾ ਚੱਲ ਰਿਹਾ ਪ੍ਰਚਾਰ ਦਾ। ਪਰ ਵੀਰੋ, ਤੁਸੀਂ 2 ਦਿਨ ਹੁਣ ਪੰਜਾਬ ਨੂੰ ਸੌਂਪ ਦਿਓ, 2 ਦਿਨ, ਉਹ ਤੋਂ ਬਾਅਦ ਪੀੜ੍ਹੀਆਂ ਬਦਲ ਦਿਆਂਗੇ, ਸੋਨੇ ਦੀ ਚਿੜੀ ਪੰਜਾਬ ਨੂੰ ਬਣਾ ਦਿਆਂਗੇ। ਜਿਹੜੇ ਜਿਹੜੇ ਅਸੀਂ ਪਲਾਨ ਬਣਾਈ ਬੈਠੇ ਆ, ਬਸ ਤੁਹਾਡਾ 1 ਜੂਨ ਤੱਕ ਤੁਸੀਂ ਫਰਜ਼ ਨਿਭਾ ਦਿਓ। ਇਹ ਮਹਿਲਾਂ ਵਾਲਿਆਂ ਦਾ ਸ਼ਹਿਰ ਹੈ। ਉਹ ਜਦੋਂ ਮੁਗਲਾਂ ਦਾ ਰਾਜ ਸੀ ਉਹ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਹ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਉਹ ਕਾਂਗਰਸ ਨਾਲ ਸੀ, ਜਦੋਂ ਅਕਾਲੀ ਦਲ ਦਾ ਰਾਜ ਸੀ ਉਹ ਅਕਾਲੀ ਦਲ ਨਾਲ ਸੀ। ਅੱਜ ਕੱਲ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ। ਕਦੇ ਲੋਕਾਂ ਨਾਲ ਹੋਇਆ? ਆ ਮੋਦੀ ਆਇਆ ਸੀ ਕਿ ਦਿਹਾੜੀ ਤੇ ਬੰਦੇ ਲਿਆਂਦੇ ਸੀ, ਦਿਹਾੜੀ ਤੇ, ਦਿਹਾੜੀ ਵੀ ਨਹੀਂ ਮਿਲੀ, ਦਿਹਾੜੀ ਵੀ ਨਹੀਂ ਮਿਲੀ। 400 ਰੁਪਇਆ ਦੱਬ ਗਏ ਕੇਜਰੀਵਾਲ ਸਾਹਿਬ, 4-400 ਰੁਪਇਆ ਦਿਹਾੜੀ ਤੇ ਬੰਦੇ ਲਿਆਂਦੇ, ਉਹ ਵੀ ਨਹੀਂ ਦਿੱਤੇ ਬਾਅਦ ਚ। ਗੁਰੂ ਕਾ ਲੰਗਰ ਨਾ ਖਾਏ ਭਾਈ ਗੱਲ ਹੈ ਜੀ। ਅੱਛਾ ਪਿਆਰ, ਇਹ ਤਾਂ ਇਹਦਾ ਕੋਈ ਮੁੱਲ ਹੀ ਨਹੀਂ ਨਾ ਜਿਹੜਾ ਤੁਸੀਂ ਸਾਨੂੰ ਪਿਆਰ ਕਰਦੇ ਹੋ। ਲਓ ਐ ਕਰਦਾ ਮੈਂ 10-15 ਸਕਿੰਟ ਤੁਹਾਡੇ ਪਿਆਰ ਵਾਸਤੇ ਮੈਂ ਇੱਕ ਤੁਹਾਡੇ ਵੱਲ ਕਰ ਦਿੰਨਾ, ਭੜਾਸ ਕੱਢ ਲਓ। 25 ਮਈ ਨੂੰ ਦਿੱਲੀ 'ਚ ਵੋਟਾਂ ਹੋਈਆਂ ਨੇ। ਦਿੱਲੀ 'ਚ ਇੱਕ ਨਾਰਾ ਚੱਲਿਆ ਕਿ 25 ਮਈ ਬੀਜੇਪੀ ਗਈ। ਹਾਂਜੀ, ਕਿੱਕਲੀ ਕਿੱਕਲੀ, ਉਹ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਜਾਨ ਪਈ ਆ ਨਿਕਲੀ। ਫਿਰ ਸਫਾਇਆ ਕਰਨ ਨੂੰ ਤਿਆਰ ਹੋ? ਪਹਿਲਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਨੂੰ ਦੱਸੋ, ਉਹ ਤੋਂ ਬਾਅਦ ਕਿੱਕਲੀ ਸੁਣਾਉਂਗਾ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ।
ਕਿੱਕਲੀ ਕਲੀਰ ਦੀ, ਬੜੀ ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਾਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਉਹ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਬੀਬਾ ਜੀ ਅੱਗੇ ਕਹਿੰਦੇ ਨੇ ਕਿ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਚਾਹੁੰਦੇ ਸੀ, ਉਸ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਮੇਰਾ ਸੁੱਕੀ ਜਾਏ ਖੂਨ ਵੇ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ ਫਿਰ ਪਟਿਆਲੇ ਵਾਲਿਓ, 4 ਤਰੀਕ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ, ਸਦਾ ਲਈ। ਬੋਲੇ ਸੋ ਨਿਹਾਲ। ਕੇਜਰੀਵਾਲ ਸਾਹਿਬ ਦੇਸ਼ ਦੇ ਐਸੇ ਨੇਤਾ ਜਿਨ੍ਹਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਉਹ ਅਸਮਾਨਾਂ ਚ ਉੱਡਦਿਆਂ ਨੂੰ।